ਹਾਂਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਿੱਧੂ ਵਲੌਗ ਤੇ। ਅੱਜ ਦਿਨ ਹੋ ਗਿਆ ਜੀ ਸ਼ੁੱਕਰਵਾਰ, ਬਾਰਾਂ ਜੁਲਾਈ। ਇੱਥੇ ਆਪਣੇ ਹੋਰ ਸਾਰੇ ਘਰ ਦੇ ਕੰਮ ਨਿਬੜ ਗਏ ਸੀ। ਮੈਂ ਕੱਟਣ ਲੱਗੀ ਸੀ ਸ਼ੂਟ, ਕਈ ਦਿਨਾਂ ਦਾ ਪਿਆ ਸੀ ਵੀ ਚੱਲ ਕੱਟ ਲਈਏ। ਅੱਜ ਥੋੜ੍ਹਾ ਜਿਹਾ ਮੌਸਮ ਦਾ ਫਰਕ ਸੀ, ਠੰਡਾ ਸੀਗਾ। ਲਓ ਜੀ, ਇੱਥੇ ਟਾਈਮ ਹੋ ਗਿਆ ਜੀ ਇੱਕ ਵਜੇ ਦਾ। ਹਵਾ ਤਾਂ ਚੱਲੀ ਜਾਂਦੀ ਆ, ਵੈਸੇ ਜਿਹੜੀ ਧੁੱਪ ਆ ਉਹ ਬਹੁਤ ਤੇਜ਼ ਆ। ਚਾਰ ਕੁ ਕਣੀਆਂ ਸਿੱਟ ਕੇ ਨਾ ਰੱਬ ਨੇ ਗਰਮੀ ਬਹੁਤ ਜ਼ਿਆਦਾ ਕਰਤੀ। ਸਵੇਰੇ ਤਾਂ ਐਂ ਲੱਗਦਾ ਸੀ ਮੀਂਹ ਆਊਗਾ, ਪਰ ਟਲ ਗਿਆ। ਬੱਦਲਵਾਈ ਤਾਂ ਬਣੀ ਹੋਈ ਆ। ਅਤੇ ਮੈਂ ਪਹਿਲਾਂ ਕੱਟਦੀ ਸੀ ਸੂਟ, ਗਰਮੀ ਕਰਕੇ ਕਿੰਨੇ ਦਿਨ ਹੋ ਗਏ ਸੀ ਪਏ ਨੂੰ, ਜੀਅ ਨਹੀਂ ਕਰਦਾ ਸੀ ਕੱਟਣ ਨੂੰ। ਅੱਜ ਥੋੜ੍ਹਾ ਜਿਹਾ ਮੌਸਮ ਬਦਲਿਆ ਤਾਂ ਮੈਂ ਕਿਹਾ ਚਲ ਸੂਟ ਕੱਟ ਲਾ, ਆਪੇ ਹੌਲੀ ਹੌਲੀ ਸਿਲਾਈ ਹੋ ਜੂ ਥੋੜ੍ਹਾ ਥੋੜ੍ਹਾ ਕਰਕੇ। ਹੁਣ ਆਪਾਂ ਕੱਪੜੇ ਉਤਾਰਦੇ ਹਾਂ। ਕੁਛ ਕੁ ਕੱਪੜੇ ਤਾਂ ਮੈਂ ਉਤਾਰ ਕੇ ਮੰਜੇ 'ਤੇ ਸੁੱਕਣੇ ਪਾ ਦਿੱਤੇ ਸੀ, ਕੁਛ ਆਪਣੇ ਤਾਰ 'ਤੇ ਪਏ ਆ ਹਜੇ, ਇਹਨਾਂ ਨੂੰ ਵੀ ਆਪਾਂ ਉਤਾਰ ਲੈਂਦੇ ਹਾਂ। ਫੁੱਲ ਬੂਟੀ ਆਪਣੀ ਬਹੁਤ ਸੋਹਣੀ ਹੋ ਗਈ ਹੁਣ। ਪਹਿਲਾਂ ਜਦੋਂ ਬਾਹਲੀ ਲੋ ਪੈਂਦੀ ਹੁੰਦੀ ਸੀ, ਉਹ ਤਾਂ ਜਮੀ ਮੱਚ ਗਈ ਸੀ। ਹੁਣ ਤਾਂ ਮੀਂਹ ਜੇ ਪੈਣ ਕਾਰਨ ਸੋਹਣੀ ਹੋ ਗਈ। ਪਰ ਆਹ ਬੂਟਾ ਨਹੀਂ ਚੱਲਿਆ ਰਾਤ ਦੀ ਰਾਣੀ ਦਾ, ਇਹ ਤਾਂ ਉੱਥੇ ਹੀ ਜਕੜ ਜੇ ਗਿਆ, ਬਿਲਕੁਲ ਨਹੀਂ ਚੱਲਿਆ। ਚਲੋ ਆਹ ਕੱਪੜੇ ਵੀ ਆਪਾਂ ਮੰਜੇ 'ਤੇ ਸੁੱਟ ਦਿੰਦੇ ਹਾਂ, ਹੋਰ ਲੱਗ ਜੂਗੀ ਘੰਟਾ ਧੁੱਪ ਸਾਰਿਆਂ ਨੂੰ। ਤਾਰ ਤੋਂ ਮੈਂ ਇਸ ਕਰਕੇ ਤਾਰ ਲਈ ਵੀ ਡਿੱਗੀ ਜਾਂਦੇ ਸੀਗੇ। ਦੋ ਵੱਜ ਗਏ, ਆਪਾਂ ਬਣਾਉਂਦੇ ਆ ਮੈਗੀ ਤੇਲ ਵਾਲੀ। ਹਰਮਨ, ਉਹ ਜੱਗ ਜਾ ਆ ਪਿਆ। ਹਰਮਨ ਕਹਿੰਦੀ ਅੱਜ ਮੈਗੀ ਬਣਾ ਕੇ ਦੇ। ਮੈਂ ਤਾਂ ਆਖਿਆ ਸੀ ਤੂੰ ਬਣਾ ਲਾ ਆਪੇ। ਮੈਗੀ ਤਾਂ ਇਹ ਆਪ ਹੀ ਬਣਾ ਲੈਂਦੀ ਆ। ਇਹਨੇ ਚਾਹ ਰੱਖ ਦੇਣਾ ਇੱਕ ਪਾਸੇ, ਰੱਖ ਦਿੰਦੇ ਆਪਾਂ ਚਾਹ ਇੱਕ ਪਾਸੇ, ਨਾਲ ਹੀ ਚਾਹ ਬਣ ਜੂਗੀ।
ਆ ਕਿੱਥੇ ਧਰੀ ਆ?
ਪੀਪੀ ਚ ਪਈ ਆ ਇੱਥੇ।
ਪਾਣੀ ਪਾਣੀ।
ਹਾਂਜੀ, ਏਅਰ ਲਾਉਣ ਲੱਗੇ ਨੇ ਸੰਨੀ ਮੱਝਾਂ ਦੀ। ਦੋ ਵੱਜ ਗਏ ਨੇ, ਸਵਾ ਦੋ, ਫਿਰ ਤਿੰਨ ਵਜੇ ਮੱਝਾਂ ਨੂੰ ਕੱਖਾਂ ਤੇ ਬੰਨਾਂਗੇ। ਇੱਕ ਤਾਂ ਇਹ ਆਟਾ ਵਾਲਾ ਲਾਉਂਦੇ ਨੇ, ਕਿਵੇਂ ਢੇਰੀਆਂ ਲਾਈ ਜਾਂਦੇ ਨੇ ਆਟੇ ਦੀਆਂ। ਬਾਹਲਾ ਆਟਾ ਲਾਉਂਦਾ, ਆਟੇ ਨਾਲ ਤਾਂ ਹੀ ਦੁੱਧ ਦਿੰਦੇ ਪਸ਼ੂ ਜ਼ਿਆਦੇ ਨਾਲ। ਹੂੰ ਚਾਹ ਵੀ ਬਣ ਗਈ, ਦੁੱਧ ਮੈਂ ਚਾਹ ਚ ਪਾ ਲਿਆ। ਹਰਮਨ, ਭਾਂਡੇ ਲੈ ਜਾ ਪੁੱਤ। ਚਾਹ ਜੱਗ ਚ ਪਾ ਕੇ ਲੈ ਜਾਵਾਂਗੇ ਅੰਦਰ। ਤੇ ਤਾਂ ਮੈਨੂੰ ਪਾਉਣੀ ਬਾਹਲੀ ਔਖੀ ਲੱਗਦੀ ਆ।
ਇਹ ਪੰਜ ਚੀਜ਼ਾਂ ਦੇਖਣ ਕਰੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਹੁਣ? ਪੰਜ ਵੱਜ ਗਏ ਹੋਣੇ ਨਾ, ਪੰਜ ਵੱਜ ਗਏ। ਮੱਝਾਂ ਨਹਾਉਣ ਤੋਂ ਬਾਅਦ ਆਪਾਂ ਮੰਡੀ ਵਗ ਗਏ ਸੀਗੇ, ਕੰਮ ਸੀ ਕੋਈ। ਉੱਥੋਂ ਲਿਆਂਦੇ ਨੇ ਆਲੂ ਤੇ ਚੌਲੇ। ਸਬਜ਼ੀ ਹੁਣ ਖੇਤ ਵੀ ਨਹੀਂ ਲੱਗਦੀ ਹੈਗੀ, ਉਹ ਬਾਹਲੀ ਗਰਮੀ 'ਚ ਸੁੱਕ ਗਿਆ ਸਾਰਾ ਕੁਛ। ਤੇ ਹੁਣ ਮੰਡੀ ਉਹਨਾਂ ਨੂੰ ਪੈਂਦੀ ਹੈ, ਭਾਈ ਵੀ ਨਹੀਂ ਆਉਂਦਾ ਹੁਣ ਤਾਂ ਫਿਰ। ਹੁਣ ਤਾਂ ਆਪਣੇ ਵੀ ਚੌਲੇ ਨੂੰ ਲੱਗਣ ਲੱਗ ਜਾਣਗੇ ਨਾ।
ਪੰਜ ਚਾਰ ਦਿਨਾਂ।
ਅੱਧਾ ਮੈਨੂੰ ਲੱਗੇ ਫੁੱਲ ਜਿਹੇ ਲੱਗੇ ਪਏ ਹੋਣੇ ਨਾ,
ਹੂੰ ਹੂੰ ਉਹ ਆਂਦਾ।
ਗੁੱਸੇ ਜਿਹੇ ਪਏ ਨੇ। ਦੇਖੀ ਧੁੱਪੇ ਉਹ ਸੀ, ਸੁੱਕਿਆ ਹੋਇਆ ਆ ਰਿਹਾ ਸੀ ਉਹ ਧੁੱਪ ਜੀ ਨਾ।
ਉਹ ਵੀ ਹੈ। ਉਹ ਵੀ ਬਿਮਾਰੀ ਦੀਆਂ ਆਪਣੀਆਂ ਲੱਗਣ ਲੱਗ ਜਾਂਦੀਆਂ ਪੰਜ ਚਾਰ ਦਿਨਾਂ ਨੂੰ।
ਕਿੱਥੇ ਨਹੀਂ ਬੈਠਾ ਸੀ ਉਹ, ਉਹ ਚੱਕ ਕੇ ਵਗ ਗਿਆ। ਹੁਣ ਉਹਦੇ ਵਿਕ ਜਾਣਗੇ ਹੱਥ ਨੇ, ਕਿਵੇਂ ਹੋ ਰਹੀ ਸੀ ਤਾਂ
ਹਾਂ। ਪੰਜ ਚਾਰ ਦਿਨਾਂ ਚੌਲੇ ਕਰੇ।
ਜੇ ਮਾੜੇ ਜਿਹੇ ਪਕਾ ਲਿਆ ਕਰੇ, ਵਿਕਦੇ ਤਾਂ ਹੈ ਨਹੀਂ ਇੰਨੇ ਕੱਚੇ, ਇੰਨੇ ਕੋਲ ਵਿਕਦੇ ਨੇ। ਅਰੇ ਹੋ ਜਾ ਰੋਟੀ
ਅੱਜ ਤਾਂ ਆਂਦੀ ਨੂੰ ਗਮਾਰੇ ਦੀਆਂ ਹੋਈਆਂ ਨੇ ਆਵਾਂਗੇ।
ਪੀ ਲਈ ਚਾਹ ਤਾਂ।
ਹਾਂ। ਹੈਂ, ਸਾਨੂੰ ਨਾ ਜੀ ਗਮਾਰੇ ਦੀਆਂ ਗੋਲੀਆਂ ਲਿਆਵਾਂਗੇ। ਉਹ ਕਹਿੰਦਾ ਹੌਲੀ ਲੱਗਣ ਨਹੀਂ ਦਿੰਦੇ।
ਆਲੂ ਵੱਡੇ ਵਾਲੇ ਸੀ ਥੋੜੇ ਨਾ, ਇੱਕ ਆਲੂ ਹੀ ਪਾ ਸਾਰ ਦੇਦਾ।
ਗੋਭੀ ਵੀ ਥੋੜਾ ਲੱਗਦਾ ਅੱਜ।
ਉਹ ਦੂਰਾਂ ਆਲੂ ਸੋਹਣੇ ਪਏ ਸੀ ਜਮਾ ਸਿਰੇ ਵਾਲੇ ਕੋਲੇ। ਇਹ ਘੱਟ ਹੋਣਗੇ ਆਲੂ ਦੀ ਕੇ ਫਿਰ ਧੋਣੀ ਇਹਨੂੰ ਦੂਜੇ ਉਹ ਚ ਪਾ ਕੇ ਮੈਂ ਡੋਂਗੇ ਜਿਹੇ ਚ। ਅੱਜ ਤਾਂ ਭਾਂਡੇ ਵੀ ਪਏ ਨੇ, ਮੰਡੀ ਜਾ ਕੇ ਤਾਂ ਸਾਰੇ ਕੰਮ ਹੋ ਗਏ। ਹੁਣ ਪਹਿਲਾਂ ਆਪਾਂ ਮਾਂਜ ਲਈਏ ਭਾਂਡੇ, ਮੱਖੀਆਂ ਹੀ ਆਈ ਜਾਂਦੀਆਂ ਨੇ ਰਸੋਈ 'ਚ ਭਾਂਡੇ ਪਏ ਨੇ। ਕੱਢਣੀ ਤਾਂ ਮੈਂ ਧਾਰ ਸੀ ਪਹਿਲਾਂ, ਅੱਜ ਲੇਟ ਹੋ ਗਈ। ਭਾਂਡੇ ਮਾਂਜ ਕੇ ਫਿਰ ਧਾਰ ਕੱਢੂੰਗੀ। ਧਾਰ ਲੇਟ ਹੋਊ ਫਿਰ ਸਾਰੇ ਕੰਮ ਹੀ ਲੇਟ ਹੋਣਗੇ, ਸਬਜ਼ੀ ਲੇਟ ਬਣੂ, ਫਿਰ ਰੋਟੀ ਲੇਟ ਬਣੂ। ਮੰਡੀ ਜਾ ਕੇ ਸਾਰਾ ਕੰਮ ਵੱਧ ਜਾਂਦਾ। ਲਓ ਜੀ, ਹੁਣ ਭਾਂਡੇ ਮਾਂਜ ਕੇ ਆਪਾਂ ਕੱਢਾਂਗੇ ਧਾਰ। ਧਾਰ ਕੱਢ ਕੇ ਫਿਰ ਦਾਲ ਰੋਟੀ ਦਾ ਕਰਾਂਗੇ। ਸਾਰੇ ਕੰਮ ਮੇਰੇ ਮੁੱਕ ਗਏ। ਲਓ ਜੀ, ਅੱਜ ਲਈ ਇੰਨਾ ਹੀ। ਜੇ ਸਾਡੇ ਬਲੌਗ ਤੁਹਾਨੂੰ ਵਧੀਆ ਲੱਗ ਲੱਗਣਗੇ ਤਾਂ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟ 'ਚ ਦੱਸਿਓ ਸਾਡੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਆ। ਸਬਸਕ੍ਰਾਈਬ ਜ਼ਰੂਰ ਕਰਿਓ ਜੀ।